ਨਾ ਫਿਰ ਖਤਰੇ ਕੇ ਲਈ ਵੀ ਗੱਲ ਹੋਵਾ ਜਾਂ ਕੋਣੀ ਹੋਤੀ ਯਾਰ।
ਮਰ ਜਾ।
ਖਤਰੇ ਕੇ ਲਈ ਚੱਲ ਆਪਾਂ ਥੋੜੀ ਜਿਹੀ ਘੇਰ ਕਾਂ ਜਗਾਣੀ ਕਰ ਰਹੇ ਨਾ ਤੁੱਕਾ ਨਹੀਂ ਆਏ ਦੋ ਭੈਣ ਤੋਂ ਦੇ ਇਹ ਨਹੀਂ ਦੋ।
ਉਹ ਟਾਂਗ ਲੱਗੀ ਹੋਈ ਹੈ ਸਿਰੇ ਤੇ, ਉੱਥੇ ਤੱਕ ਆ ਸਾਰਾ ਮਾਲ ਪਿਆ। ਇੱਧਰ ਦੇਖੋ, ਅੱਗੇ ਤੱਕ ਦੁਕਾਨ ਦੇ ਅੱਗੇ ਸਾਰਾ ਬਲੌਕ ਹੋਇਆ ਪਿਆ ਹੈ। ਅਗਰ ਕੋਈ ਰਾਤ ਨੂੰ ਚੋਰੀ ਹੁੰਦੀ ਹੈ, ਕੋਈ ਅੱਗ ਲੱਗਦੀ ਹੈ, ਉਹਦੇ ਜ਼ਿੰਮੇਵਾਰ ਸਾਨੂੰ ਬਣਾਉਂਦੇ ਨੇ। ਹਾਲਾਂਕਿ ਸਾਡੀ ਬਹੱਤਰ ਘੰਟਿਆਂ ਦੀ ਜ਼ਿੰਮੇਵਾਰੀ ਹੈ, ਅੱਜ ਦਸ ਦਸ ਦਿਨ ਹੋ ਗਏ ਮਾਲ ਨੂੰ।
आपका
नाम हुआ पप्पू यादव।
क्या समस्या आ रही है?
समस्या आ रही है सर, जो है जो है मंडी में जो है बोरी चक नहीं रहा है, पल्ले से आठ रोज से जो है खा रहे हैं जी।
माल भर दिया?
माल तो भर दिए हैं जी। चार पाँच सौ रोज लिफ्टिंग का प्रमाण है, कमी है, बोरी नहीं उठ रहा है।
ਲਿਫਟਿੰਗ ਨਹੀਂ ਹੋ ਰਹੀ, ਅੜਤਾਲੀ ਘੰਟੇ ਦੀ ਜ਼ਿੰਮੇਵਾਰ ਆਪਾਂ।
ਲੇਬਰ ਵਾਧੂ ਹੈ, ਗੱਡੀਆਂ ਆਉਂਦੀਆਂ ਨੇ।
ਟਰੱਕ ਯੂਨੀਅਨ ਦਾ ਪ੍ਰਧਾਨ ਇਹ ਗੱਲ ਕਹਿ ਰਿਹਾ ਹੈ ਵੀ ਇਨਕੇ ਲੇਬਰ ਦੀ ਬਹੁਤ ਘਾਟ ਹੈ, ਕੀ ਲੇਬਰ ਇੱਥੇ ਹੈ ਨਹੀਂ?
लेबर तो हैगा जी, बद्दू है।
ਹਾਂਜੀ, ਕੀ ਨਾਮ ਹੈ ਤੁਹਾਡਾ?
ਬਿਆਨ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੂਣਕ ਦੇ ਰਹਿਣ ਵਾਲੇ ਆ ਜੀ।
ਤੇ ਆਪਣਾ ਮੰਡੀ ਕਿੱਥੋਂ ਦੀ ਹੈ?
ਮੂਣਕ ਦੀ ਮੰਡੀ ਹੈ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਹ ਆ ਰਿਹਾ, ਅੱਠ ਦਿਨ ਹੋ ਗਏ ਮਾਲ ਭਰੇ ਨੂੰ।
ਨੌ ਦਾ ਨੌ ਦਸ ਦਾ।
ਅੱਛਾ, ਛੋਟ ਪੈਣ ਲੱਗ ਰਹੀ ਹੈ, ਵਜਨ ਘਟਣ ਲੱਗ ਰਿਹਾ। ਸਾਢੇ ਅੜਤਾਲੀ ਘੰਟੇ ਦੀ ਜ਼ਿੰਮੇਵਾਰੀ ਹੈ ਜੀ। ਅੱਜ ਵਜਨ ਘਟਦਾ ਆ, ਆੜ੍ਹਤੀ ਸਾਡੇ ਤੇ ਬੰਦੇ ਨੇ, ਤੁਸੀਂ ਘੱਟ ਤੋਲਿਆ ਹੈ। ਗਿੱਲਾ ਮਾਲ ਆਇਆ ਜੀ ਪਹਿਲਾਂ, ਹੁਣ ਲਿਫਟਿੰਗ ਕਰਨੀ, ਮਾਲ ਰਹਿ ਰਿਹਾ ਸਾਡਾ।
ਸੈਕਟਰੀ ਇਹ ਗੱਲ ਕਹਿੰਦਾ ਹੈ ਵੀ ਲੇਬਰ ਦੀ ਘਾਟ ਹੈ ਤਾਂ ਲਿਫਟਿੰਗ ਨਹੀਂ ਹੋ ਰਹੀ, ਕੀ ਵਜ੍ਹਾ?
ਲੇਬਰ ਲੇਬਰ ਦੀ ਘਾਟ ਕਿਉਂ ਹੈ ਜੀ? ਬਹੁਤ ਮੰਡੀ ਭਰੀ ਪਈ ਹੈ ਲੇਬਰਾਂ ਨਾਲ। ਗੱਡੀਆਂ ਭੇਜਣ ਦੀ ਬਾਤ ਹੈ ਜੀ।
ਵੀ ਕਿ ਟਰੱਕ ਯੂਨੀਅਨ 'ਚ ਕਮੀ ਹੈ? ਟਰੱਕ ਯੂਨੀਅਨ ਵੱਲੋਂ ਕਮੀ ਹੈ?
ਟਰੱਕ ਮਾਲ ਅਨਲੋਡ ਨਹੀਂ ਹੋ ਰਿਹਾ ਜੀ।
ਗੱਡੀਆਂ ਸਾਨੂੰ ਦਿਓ।
ਹਾਂ, ਗੱਡੀਆਂ ਦਿਓ, ਅਸੀਂ ਅਨਲੋਡ ਕਰਾਓ ਮਾਲ, ਅਸੀਂ ਦਵਾ ਦਾ ਭਰ ਦਾਂਗੇ।
ਤੁਸੀਂ ਸੈਕਟਰੀ ਸਾਹਿਬ ਨੂੰ ਮਿਲੇ?
ਸੈਕਟਰੀ ਸਾਹਿਬ ਨੂੰ ਨਹੀਂ ਮਿਲੇ ਜੀ ਅਸੀਂ।
ਆੜ੍ਹਤੀ ਪ੍ਰਧਾਨ ਨੂੰ ਮਿਲੇ?
ਆੜ੍ਹਤੀ ਪ੍ਰਧਾਨ ਨੂੰ ਨਹੀਂ ਮਿਲੇ ਸੀ। ਉਹਨਾਂ ਨੂੰ ਆਪੇ ਚਾਹੀਏ ਜੀ, ਗੱਡੀਆਂ ਗੁੱਡੀਆਂ ਬਾਰੇ ਤਾਂ ਉਹਨਾਂ ਨੂੰ ਆਪੇ ਚਾਹੀਦਾ।
ਉਹਨਾਂ ਨੂੰ ਆ ਹੁਣ ਲੇਬਰ ਵਾਲੇ ਕੀ ਕੁਛ ਕਰਨਗੇ ਜੀ?
ਸਾਡਾ ਕੰਮ ਹੈ ਭਰਾਈ ਦਾ, ਮਾਲ ਭਰ ਕੇ ਖੜਾ ਕਰਤਾ। ਹੁਣ ਅਸੀਂ ਜੂਨੀਅਰ ਚ ਥੋੜੀ ਟਰੱਕ ਕਰਾਉਣ ਜਾਂਗੇ। ਇਹ ਤਾਂ ਆੜ੍ਹਤੀਆ ਆੜ੍ਹਤੀਆ ਪ੍ਰਧਾਨ ਨੂੰ ਚਾਹੀਦਾ ਹੈ।
ਤੁਹਾਡਾ?
ਮੇਰਾ ਸੋਮਨਾਥ ਹੈ ਜੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਜੀ ਆਈ ਹੈ ਮਾਲ ਚੱਕਣ ਦੀ ਸਮੱਸਿਆ ਜੀ। ਪਹਿਲਾਂ ਤਾਂ ਮਾਲ ਆ ਗਿਆ, ਲੇਬਰਾਂ ਬੈਠੀਆਂ ਨੇ ਤੇ ਹੁਣ ਚੱਕਿਆ ਨਹੀਂ ਜਾ ਰਿਹਾ ਹੈਗਾ ਮਾਲ। ਭਰਿਆ ਭਰਾਈ ਦਾ ਸਾਰਾ ਹੋ ਗਿਆ ਸਾਡਾ ਮਾਲ। ਹੁਣ ਪਹਿਲਾਂ ਢਾਂਗਾ ਲਾਤੀਆਂ, ਹੁਣ ਵਜਨ ਘਟਦਾ ਮਾਲ ਦਾ। ਹੁਣ ਆੜ੍ਹਤੀਏ ਸਾਨੂੰ ਕਹਿੰਦੇ ਨੇ ਵੀ ਵਜਨ ਘਟ ਰਿਹਾ ਹੈ, ਹੋ ਰਿਹਾ। ਇਹ ਚੱਕਰਬਾਜੀ ਕਰ ਰਹੀ ਹੈ। ਹੁਣ ਤੋਂ ਮੌਸਮ ਖਰਾਬ ਹੈ ਜੀ।
ਗੱਡੀਆਂ ਨਹੀਂ ਆਉਂਦੀਆਂ, ਲੇਬਰਾਂ ਸਾਡੇ ਕੋਲ ਵਾਧੂ ਨੇ ਮਾਲ ਚੱਕਣ ਵਾਲੀਆਂ, ਜੇ ਸਾਨੂੰ ਗੱਡੀਆਂ ਮਿਲਣ। ਗੱਡੀਆਂ ਨਹੀਂ ਮਿਲਦੀ, ਗੱਡੀਆਂ ਦੀ ਦਿੱਕਤ ਹੈ।
ਤੁਸੀਂ ਸੈਕਟਰੀ ਨੂੰ ਜਾਂ ਆਪਣਾ ਚੇਅਰਮੈਨ ਨੂੰ ਜਾਂ ਪ੍ਰਧਾਨ ਨੂੰ ਕਿਸੇ ਨੂੰ ਮਿਲੇ ਹੋ?
ਅਸੀਂ ਮਜ਼ਦੂਰ ਬੰਦੇ ਹਾਂ ਜੀ, ਅਸੀਂ ਕਿਸ ਕਿਸ ਨੂੰ ਮਿਲੀਏ ਜਾ ਕੇ? ਨਾ ਤਾਂ ਸਾਡੇ ਕੋਲ ਟਰੱਕ ਯੂਨੀਅਨ ਵਾਲਾ ਆਵੇ, ਨਾ ਸਾਡਾ ਮੰਡੀ ਦਾ ਪ੍ਰਧਾਨ ਆਵੇ ਸਾਡੇ ਕੋਲ, ਕੋਈ ਨਹੀਂ ਸਾਡੇ ਕੋਲ ਆਉਂਦਾ, ਨਾ ਸਾਡੀ ਸੁਣਾਈ ਕਰਦਾ ਹੈਗਾ। ਉਹ ਮਾਲ ਘਟ ਜਾਂਦਾ ਅੱਜ ਦੇ ਸਾਰੇ ਸਾਡੇ ਉੱਤੇ ਪਾਉਂਦੇ ਨੇ। ਸਾਡੀ ਜਾਨ ਨੂੰ ਬਹੁਤ ਜ਼ਿਆਦਾ ਦਿੱਕਤ ਹੈ ਜੀ।
ਤੁਸੀਂ ਪੱਲੇ ਤੋਂ ਖਾ ਰਹੇ ਹੋ ਇਸ ਟਾਈਮ?
ਇਸ ਟਾਈਮ ਸਾਰੇ ਪੱਲੇ ਤੇ ਖਾ ਰਹੇ ਨੇ ਜੀ, ਕੋਈ ਨਹੀਂ ਹੈਗਾ। ਦਸ ਦਸ ਪੰਦਰਾਂ ਪੰਦਰਾਂ ਬੰਦੇ ਬੈਠੇ ਨੇ ਦੁਕਾਨਾਂ ਤੇ। ਆਹ ਦਾ ਕੀ ਹਾਲ ਹੋ ਰਿਹਾ, ਟਾਂਗਾ ਲਾ ਲਾ ਕੇ ਕਿੰਨਾ ਬੁਰਾ ਹਾਲ ਕਰ ਰਿਹਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਕੇਸ਼ ਕੁਮਾਰ ਜੀ, ਗੋਇਲ ਟਰੇਡਰ ਮੇਰੀ ਫਰਮ ਦਾ ਨਾਮ ਹੈ। ਮੂਣਕ ਮੰਡੀ ਦੇ ਵਿੱਚ ਖੜੇ ਹਾਂ ਆਪਾਂ ਜੀ।
ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਸਰ ਐਵੇਂ ਹੈ ਕਿ ਲੋਡਿੰਗ ਦੀ ਬਹੁਤ ਜ਼ਿਆਦਾ ਦਿੱਕਤ ਹੈ। ਅਨਲੋਡਿੰਗ ਦੀ ਲੇਬਰ ਦੇ ਟੈਂਡਰ ਪਿਆ ਹੋਇਆ ਤਕਰੀਬਨ ਅੱਠ ਸੌ ਬੰਦੇ ਦਾ, ਜਿਹਦੇ ਵਿੱਚੋਂ ਉਹਨਾਂ ਲਵੇ ਇੱਕ ਸੌ ਅੱਸੀ ਬੰਦੇ ਨੇ। ਮਾਲ ਲਿਫਟ ਕਿਵੇਂ ਹੋਊਗਾ? ਹੁਣ ਮੇਰੀ ਦੁਕਾਨ ਦੇ ਉੱਪਰ ਪਚੱਤਰ ਸੌ ਕੱਟਾ ਤੁਲਿਆ, ਜਿਹਦੇ ਵਿੱਚੋਂ ਤਕਰੀਬਨ ਤਕਰੀਬਨ ਪੱਚੀ ਸੌ ਉੱਠੇ, ਪੰਜ ਹਜ਼ਾਰ ਕੱਟਾ ਮੇਰੀ ਦੁਕਾਨ ਤੇ ਪਿਆ। ਕਈ ਦੁਕਾਨਦਾਰ ਇਹੀ ਜਿਹੇ ਨੇ ਜਿਹਦੇ ਸੋਲਾਂ ਹਜ਼ਾਰ ਕੱਟਾ ਆਇਆ, ਉਹ ਕਲੀਅਰ ਨੇ ਬਿਲਕੁਲ। ਕਈਆਂ ਦੇ ਅੱਠ ਹਜ਼ਾਰ ਆਇਆ, ਉਹਨਾਂ ਦੇ ਦੋ ਹਜ਼ਾਰ ਰਹਿ ਗਿਆ, ਦਸ ਹਜ਼ਾਰ ਵਾਲੇ ਦੇ ਪੰਦਰਾਂ ਸੌ ਰਹਿ ਗਿਆ। ਜਿਹੜੇ ਛੋਟੇ ਦੁਕਾਨਦਾਰ ਨੇ ਉਹ ਮਾਰੇ ਜਾ ਰਹੇ ਨੇ। ਮੌਸਮ ਖਰਾਬ ਹੈ, ਦੋ ਦਿਨ ਨੂੰ ਭਾਰੀ ਮੀਂਹ ਦੱਸਿਆ ਹੋਇਆ ਹੈ, ਅਗਰ ਮਾਲ ਖਰਾਬ ਹੋ ਗਿਆ ਤਾਂ ਉਹ ਸਾਡੇ ਸਿਰ ਪੈਂਦਾ, ਕੋਈ ਇਹਦੀ ਸੁਣਵਾਈ ਨਹੀਂ ਹੁੰਦੀ। ਹੱਕ ਇਹ ਬਣਦਾ ਕਿ ਇਹ ਜਿਹੜੀ ਲੇਬਰ ਅਨਲੋਡਿੰਗ ਕਰਦੀ ਹੈ ਉਹਨਾਂ ਦੇ ਉੱਪਰ ਇਹਦਾ ਹਰਜਾਨਾ ਪੈਣਾ ਚਾਹੀਦਾ। ਮੈਂ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕਿਆ, ਸਾਰਿਆਂ ਲਵੇ ਜਾਏ ਆ, ਕੋਈ ਸੁਣਵਾਈ। ਜੇ ਹੁਣ ਇਹ ਲੈਟਰ ਦੇ ਕੇ ਆਏ ਵੇਅਰਹਾਊਸ ਨੂੰ, ਕੱਲ੍ਹ ਨੂੰ ਮੌਸਮ ਖਰਾਬ ਹੈ, ਮਾਲ ਖਰਾਬ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੈ, ਮਹਿਕਮਾ ਜ਼ਿੰਮੇਵਾਰ ਹੈ ਜਾਂ ਲੇਬਰ ਯੂਨੀਅਨ ਜ਼ਿੰਮੇਵਾਰ।